ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੁਹਾਡਾ ਸਾਡੇ ਰਿਸ਼ਤੇ ਚੈਨਲ ਵਿੱਚ ਸਵਾਗਤ ਹੈ ਜੀ ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਵਟਸਐਪ ਨੰਬਰ ਉੱਪਰ ਤੁਸੀਂ ਸਾਨੂੰ ਆਪਣਾ ਨਾਮ ਉਮਰ ਕਾਸਟ ਗੋਤ ਕੱਦ ਕੰਮ ਭੈਣ ਭਰਾ ਪੜਾਈ ਪਤਾ ਮੰਗ ਐਡ ਪਉਣ ਲਈ ਆਪਣੀ ਇਹ ਸਾਰੀ ਜਾਣਕਾਰੀ ਸਾਨੂੰ ਭੇਜੋ ਅਤੇ ਆਪਣਾ ਫੋਨ ਨੰਬਰ ਦੱਸੋ ਜਿਹੜਾ ਐਡ ਵਿੱਚ ਦੱਸਣਾ ਹੈ ਐਡ ਦੀ ਫੀਸ ਸਿਰਫ ਇੱਕ ਵਾਰ ਲਈ ਜਾਂਦੀ ਹੈ ਉਸ ਤੋਂ ਬਾਅਦ ਜਿੰਨਾ ਟਾਈਮ ਤੁਹਾਡਾ ਰਿਸ਼ਤਾ ਨਹੀਂ ਹੁੰਦਾ ਐਡ ਨੂੰ ਬਾਰ-ਬਾਰ ਲਗਾਇਆ ਜਾਂਦਾ ਹੈ ਸਾਡੇ ਚੈਨਲ ਤੋਂ ਤੁਸੀਂ ਜੋ ਵੀ ਰਿਸ਼ਤਾ ਕਰਨਾ ਜੀਓ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਕਰਨਾ ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਰਿਸ਼ਤਾ ਕਰਨਾ ਕਿਉਂਕਿ ਸਾਡਾ ਕੰਮ ਆ ਸਿਰਫ ਰਿਸ਼ਤੇ ਦੀ ਐਡ ਪਾਉਣਾ ਤੇ ਆਓ ਜੀ ਨੋਟ ਕਰਿਓ ਅੱਜ ਦੇ ਕੁਝ ਲੜਕੇ ਲੜਕੀਆਂ ਦੇ ਰਿਸ਼ਤੇ ਪਹਿਲਾ ਰਿਸ਼ਤਾ ਨਾਮ ਸਿੰਘ ਜਨਮ ਦਸੰਬਰ 1998 ਕੱਦ 5 ਫੁੱਟ 10 ਇੰਚ ਕਾਸਟ ਜੱਟ ਸਿੱਖ ਪੜਾਈ ਸੀ ਵਿਲ ਇੰਜੀਨੀਅਰ ਦੀ ਡਿਗਰੀ ਜੌਬ ਸਿਵਲ ਇੰਜੀਨੀਅਰ ਦੀ ਕੈਲਗਰੀ ਕੈਨੇਡਾ ਵਿੱਚ ਲੜਕਾ ਕੈਨੇਡਾ ਪੀਆਰ ਆ ਪਰਿਵਾਰ ਵਿੱਚ ਮਾਤਾ ਹਾਊਸ ਵਾਈਫ ਨੇ ਪਿਤਾ ਗਵਰਨਮੈਂਟ ਜੌਬ ਕਰਦੇ ਨੇ ਕੋਈ ਭੈਣ ਭਰਾ ਨਹੀਂ ਇਕੱਲਾ ਲੜਕਾ ਹੈ ਲੜਕੇ ਨੂੰ 15 ਕਿੱਲੇ ਜ਼ਮੀਨ ਆਉਂਦੀ ਹੈ ਪਤਾ ਬਠਿੰਡਾ ਸਿਟੀ ਲੜਕਾ ਸੋਹਣਾ ਸੁਨੱਖਾ ਵਧੀਆ ਘਰ ਪਰਿਵਾਰ ਤੋਂ ਆ ਮੰਗ ਹੈ ਇਹਨਾਂ ਨੂੰ ਵਧੀਆ ਜਰਸੀਕ ਪਰਿਵਾਰ ਤੋਂ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਸੋਹਣੀ ਸੁਨੱਖੀ ਲੜਕੀ ਚਾਹੀਦੀ ਹੈ ਲੜਕੀ ਦੀ ਉਮਰ ਲੜਕੇ ਨਾਲੋਂ ਛੋਟੀ ਹੋਵੇ ਲੜਕੀ ਕੈਨੇਡਾ ਪੀਅਰ ਜਾਂ ਫਿਰ ਬਰਕ ਪਰਮਨ ਤੇ ਹੋਵੇ ਫੋਨ ਨੰਬਰ ਦਿੱਤੇ ਗਏ ਨੇ ਜੀ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 5/1999 ਕੱਦ 5 ਫੁੱਟ 9 ਇੰਚ ਕਾਸਟ ਐਸ ਸੀ ਰਵਿਦਾਸੀਏ ਗੋਤ ਚੰਦਰ ਨਾਨਕੇ ਗੋਤ ਬੰਗੜ ਪਤਾ ਨਮਾ ਸ਼ਹਿਰ ਪਰਿਵਾਰ ਵਿੱਚ ਮਾਤਾ ਪਿਤਾ ਨੇ ਦੋ ਪਰਾ ਇੰਗਲੈਂਡ ਵਿੱਚ ਸੈਟਲ ਨੇ ਭੈਣ ਕੋਈ ਨਹੀਂ ਆ ਲੜਕਾ ਦੋਹਾ ਕਤਰ ਕੰਟਰੀ ਵਿੱਚੋਂ ਆਇਆ ਹੋਇਆ ਲੜਕੇ ਕੋਲੇ ਹੈਵੀ ਲਾਇਸੈਂਸ ਆ ਲੜਕਾ ਪੈਟਰੋਲ ਡੀਜ਼ਲ ਗੱਡੀਆਂ ਦਾ ਮਕੈਨਿਕ ਆ ਤੇ ਆਪਣਾ ਫਾਸਟ ਫੂਡ ਫਾਸਟ ਫੂਡ ਦਾ ਰੈਸਟੋਰੈਂਟ ਵੀ ਆ ਲੜਕਾ ਸੁਨਾਸ ਲੱਖਾ ਨਸ਼ੇ ਤੋਂ ਰਹਿਤਾ ਸਾਰਾ ਪਰਿਵਾਰ ਵੈਸ਼ਨੂ ਆ ਜੀ ਲੜਕੇ ਦਾ ਵਧੀਆ ਆਮਦਨ ਹੈ ਮੰਗਾ ਇਹਨਾਂ ਨੂੰ ਘਰੇਲੂ ਪਰਿਵਾਰ ਤੋਂ 10 ਜਾਂ 12 ਪੜੀ ਲੜਕੀ ਚਾਹੀਦੀ ਹੈ ਨਾਰਮਲ ਜੀ ਸਲਾਈ ਜਾਣਦੀ ਹੋਵੇ ਲੜਕੀ ਲੜਕੀ ਦੀ ਉਮਰ 25 ਤੋਂ 30 ਸਾਲ ਦੇ ਵਿੱਚ ਹੋਵੇ ਲੜਕੀ ਗਰੀਬ ਘਰੋਂ ਹੋਵੇ ਦਾਸ ਦੀ ਕੋਈ ਮੰਗ ਨਹੀਂ ਲੜਕੀ ਦਾ ਕੱਦ 5 ਫੁੱਟ 5 ਇੰਚ ਤੋਂ ਉੱਪਰ ਹੋਵੇ ਫੋਨ ਨੰਬਰ ਦਿੱਤੇ ਗਏ ਨੇ ਪਰਿਵਾਰ ਦੇ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਗੁਰਦੀਪ ਸਿੰਘ ਜਨਮ 23/7/1994 ਕਾਰਸ਼੍ਰਾਮਗੜੀ ਆ ਸਿੱਖ ਮਿਸਤਰੀ ਪੜ੍ਹਾਈ ਪਲੱਸ 2 ਗੋਤ ਦੇਵਗੰਤ ਈਮਾਨ ਸਿੱਖ ਨਾਨਕੇ ਗੋਤ ਹੁੰਜਣ ਨਾਨਕੇ ਦਾ ਪਤਾ ਲੁਧਿਆਣਾ ਲੜਕੇ ਦੇ ਪਰਿਵਾਰ ਵਿੱਚ ਮਾਤਾ ਪਿਤਾ ਨੇ ਦੋ ਪੈਣਾ ਮੈਰਿਡ ਨੇ ਇੱਕ ਭਰਾ ਵੀ ਮੈਰਿਡ ਹੈ ਪਿੰਡ ਗਾਲਬ ਕਲਾ ਤਹਿਸੀਲ ਜੁਗਰਾਉਂ ਜ਼ਿਲ੍ਹਾ ਲੁਧਿਆਣਾ ਪ੍ਰਾਪਰਟੀ ਮੋਗੇ ਸ਼ਹਿਰ ਵਿੱਚ ਆਪਣਾ ਮਕਾਨ ਹੈ ਲੜਕੇ ਕੋਲੇ ਹੈਵੀ ਲੈਸੈਂਸ ਆ ਆਪਣਾ ਬਿਜ਼ਨਸ ਆ ਵਧੀਆ ਕੰਮ ਕਰਾ ਵਧੀਆ ਘਰ ਪਰਿਵਾਰ ਆ ਲੜਕਾ ਸੋਹਣਾ ਸੁਨੱਖਾ ਨਸ਼ੇ ਤੋਂ ਰਹਿਤ ਆ ਜੀ ਮੰਗ ਆ ਇਹਨਾਂ ਨੂੰ ਵਧੀਆ ਘਰੇਲੂ ਪਰਿਵਾਰ ਤੋਂ ਸੋਹਣੀ ਸੁਨੱਖੀ ਘਰੇਲੂ ਲੜਕੀ ਚਾਹੀਦੀ ਐ ਦਾਸ ਦੇ ਇਸ ਦੀ ਕੋਈ ਮੰਗ ਨਹੀਂ ਬਿਆ ਸਿੰਪਲ ਕਰਨਾ ਮੈਰਿਜ ਵੀਰੋ ਪਰਿਵਾਰ ਨੂੰ ਫੋਨ ਨਾ ਕਰਨ ਜੀ ਫੋਨ ਨੰਬਰ ਦਿੱਤੇ ਗਏ ਨੇ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 381998 ਕੱਦ 5 ਫੁੱਟ 11 ਇੰਚ ਕਾਸਟ ਨਾਈਸ ਇੱਕ ਪਤਾ ਤਰਨਤਨ ਸਾਹਿਬ ਪਰਿਵਾਰ ਵਿੱਚ ਲੜਕੇ ਦੇ ਦਾਦਾ ਦਾਦੀ ਤੇ ਮਾਤਾ ਪਿਤਾ ਨੇ ਅਮਰਤਧਾਰੀ ਨੇ ਇੱਕ ਵੱਡਾ ਪ੍ਰਾ ਮੈਰਿਡ ਆ ਇੰਡੀਅਨ ਆਰਮੀ ਵਿੱਚ ਸਿੱਖ ਰੈਜੀਮੈਂਟ ਵਿੱਚ ਜੌਬ ਕਰਦਾ ਹੈ ਲੜਕਾ ਵੀ ਇੰਡੀਅਨ ਆਰਮੀ ਸਿੱਖ ਰੈਜੀਮੈਂਟ ਵਿੱਚ ਜੌਬ ਕਰਦਾ ਲੜਕੇ ਦਾ ਅਮਰਤ ਨਹੀਂ ਸ਼ੱਕਿਆ ਸ਼ੁੱਧ ਵੈਸ਼ ਨੂੰ ਆ ਲੜਕਾ ਵਧੀਆ ਘਰ ਪਰਿਵਾਰ ਤੋਂ ਸੋਹਣਾ ਸੁਨੱਖਾ ਨਸ਼ੇ ਤੋਂ ਰਹਿਤ ਹੈ ਮੰਗਾਂ ਨਾਲ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਨਾਈਸ ਇੱਕ ਕਾਸਟ ਦੀ ਲੜਕੀ ਚਾਹੀਦੀ ਹੈ ਲੜਕੀ ਸਰਕਾਰੀ ਨੌਕਰੀ ਕਰਦੀ ਹੋਵੇ ਲੜਕੀ ਗੁਰਸਿੱਖ ਪਰਿਵਾਰ ਤੋਂ ਹੋਵੇ ਲੜਕੀ ਦਾ ਕੱਦ 5 ਫੁੱਟ 5 ਇੰਚ ਤੋਂ ਉੱਪਰ ਹੋਵੇ ਦਾਸ ਦੀ ਕੋਈ ਮੰਗ ਨਹੀਂ ਹੈ ਮੈਰਿਜ ਵੀਰੋ ਪਰਿਵਾਰ ਨੂੰ ਫੋਨ ਨਾ ਕਰਨ ਜੀ ਫੋਨ ਨੰਬਰ ਦਿੱਤਾ ਗਿਆ ਨੇ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਸਰਦਾਰ ਲੜਕਾ ਜਨਮ 1999 ਕੱਦ 5 ਫੁੱਟ 9 ਇੰਚ ਕਾਸਟ ਜੱਰਸੀ ਗੋਤ ਹੀਰ ਪਤਾ ਹੁਸ਼ਿਆਰਪੁਰ ਪੜਾਈ ਪਲੱਸ 2 ਪਰਿਵਾਰ ਵਿੱਚ ਮਾਤਾ ਹਾਊਸ ਵਾਈਫ ਨੇ ਪਿਤਾ ਐਕਸਪਾਇਰ ਨੇ ਇੱਕ ਪੈਣਾ ਅਨਵੈਰ ਡਾ ਕੈਨੇਡਾ ਵਿੱਚ ਆ ਜ਼ਮੀਨ 13 ਕਿੱਲੇ ਆ ਕੰਮ ਖੇਤੀਬਾੜੀ ਦੇ ਨਾਲ ਆਪਣਾ ਬਿਜ਼ਨਸ ਆ ਦੋ ਦੁਕਾਨਾਂ ਨੇ ਸ਼ਹਿਰ ਵਿੱਚ ਵਧੀਆ ਕੰਮਕਾਰ ਆ ਵਧੀਆ ਆਮਦਨਾਂ ਲੜਕਾ ਸੋਹਣਾ ਸੁਨੱਖਾ ਨਸ਼ੇ ਤੋਂ ਰਹਿਤ ਹੈ ਵਧੀਆ ਘਰ ਪਰਿਵਾਰ ਹੈ ਮੰਗ ਹੈ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਗ੍ਰੈਜੂਏਟ ਪੜ੍ਹਾਈ ਵਾਲੀ ਲੜਕੀ ਚਾਹੀਦੀ ਹੈ ਲੜਕੀ ਜਰਸੀ ਇੱਕ ਪਰਿਵਾਰ ਤੋਂ ਵੇ ਪਰਿਵਾਰ ਵੱਲੋਂ ਦਾਸ ਦੀ ਕੋਈ ਮੰਗ ਨਹੀਂ ਆ ਫੋਨ ਨੰਬਰ ਦਿੱਤੇ ਗਏ ਨੇ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 6 ਦਸੰਬਰ 1992 ਕੱਦ 5 ਫੁੱਟ 9 ਇੰਚ ਕਾਸਟ ਜਰਸੀ ਗੋਤ ਸੰਧੂ ਪੜਾਈ ਬੀਟਾ ਕਨ ਇਨਫੋਰਮੇਸ਼ਨਲ ਟੈਕਨੋਲੋਜੀ ਪਰਿਵਾਰ ਵਿੱਚ ਪਿਤਾ ਬਿਜ਼ਨਸਮੈਨ ਨੇ ਮਾਤਾ ਹਾਊਸ ਵਾਈਫ ਨੇ ਇੱਕ ਪਹਿਣ ਮੈਰਿਡ ਆ ਤੇ EMPLOYE ਗਵਰਨਮੈਂਟ ਟੀਚਰ ਨੇ ਦਿੱਲੀ ਵਿੱਚ ਇੱਕ ਪ੍ਰਾ ਮਕੈਨਿਕਲ ਇੰਜੀਨੀਅਰ ਆ ऑस्ट्रेलिया ਵਿੱਚ ਵਰਕ ਐਜ ਸਿਕਿਉਰਿਟੀ ਸੁਪਰਵਾਈਜ਼ਰ ਇੰਡੀਆ ਦਾ ਪਤਾ ਫਰੀਦাবাদ ਹਰਿਆਣਾ ਲੜਕਾ ਸੋਨਾ ਸੁਨਖਾ ਨਸ਼ੇ ਤੋਂ ਰਹਿਤ ਆ ਜੌਬ ਵਰਕਿੰਗ ਐਜ ਸੌਫਟਵੇਅਰ ਡਿਵੈਲਪਰ ਐਡ ਸਿਸਟਮ ਇਨਡੀਆਂ ਲੜਕੇ ਕੋਲੇ 491 ਵੀਜ਼ਾ ਵਰਕ ਵੀਜ਼ਾ ਜੀ ਆਸਟ੍ਰੇਲੀਆ ਦਾ ਅਰਾਈ ਬਿਨ ਆਸਟ੍ਰੇਲੀਆ 23 ਨਵੰਬਰ 2024 ਤੇ ਹੁਣ ਇਮਪਲੋਏ ਐਟ ਪ੍ਰਾਈਮਰੀ ਕੰਟੈਂਟ ਇਨ ਅਲਵੇਰੀ ਆਸਟ੍ਰੇਲੀਆ ਚ ਲੜਕੇ ਦੀ ਇਨਕਮ ਆ ਜੀ ਆਸਟ੍ਰੇਲੀਆ ਦੀ 70000 ਡਾਲਰ ਇੰਡੀਆ ਦੀ 38 ਲੱਖ ਦੀ ਕਰੰਸੀ ਸਾਲ ਦੀ ਮੰਗ ਹੈ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਵਧੀਆ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ ਲੜਕੀ ਦੀ ਪੜ੍ਹਾਈ ਬੀਐਸਸੀ ਨਰਸਿੰਗ ਹੋਵੇ ਜਾਂ ਲੜਕੀ ਲੜਕੇ ਦੇ ਬਰਾਬਰ ਪੜ੍ਹੀ ਲਿਖੀ ਹੋਵੇ ਲਾਰਕੀ ਦਾ ਕੱਦ 5 ਫੁੱਟ 3 ਇੰਚ ਤੋਂ ਉੱਪਰ ਹੋਵੇ ਲੜਕੀ ਭਾਵੇਂ ਇੰਡੀਆ ਤੋਂ ਹੋਵੇ ਭਾਵੇਂ ਆਸਟ੍ਰੇਲੀਆ ਤੋਂ ਹੋਵੇ ਜਰਸੀ ਕਾਸਟ ਨੂੰ ਪਹਿਲਾ ਬਾਕੀ ਹੋਰ ਕਾਸਟ ਵੀ ਜਨਰਲ ਕਾਸਟ ਵੀ ਸੰਪਰਕ ਕਰ ਸਕਦੇ ਨੇ ਫੋਨ ਨੰਬਰ ਦਿੱਤੇ ਗਏ ਨੇ ਤੁਸੀਂ ਵਿਧੇਰੇ ਜਾਣਕਾਰੀ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਜਪਨੀਰ ਸਿੰਘ ਜਨਮ 9/9/1999 ਕੱਦ 6 ਫੁੱਟ 1 ਇੰਚ ਗੋਤ ਅਟਵਾਲ ਨਾਨਕੇ ਗੋਤ ਬਿੱਲਾ ਕਾਸਟ ਮਜਵੀ ਸਿੱਖ ਪੜਾਈ ਬੀਏ ਗੁਰਮਤ ਸੰਗੀਤ ਵਿੱਚ ਐਮਏ ਗੁਰਮਤ ਸੰਗੀਤ ਵਿੱਚ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਪਰਿਵਾਰ ਵਿੱਚ ਪਿਤਾ ਸੀਨੀਅਰ ਅਸਿਸਟੈਂਟ ਗਰੁੱਪ ਨੇ ਡਿਪਾਰਟਮੈਂਟ ਸੀਨੀ ਡਿਪਾਰਟਮੈਂਟ ਇਰੀਗੇਸ਼ਨ ਚੰਡੀਗੜ੍ਹ ਚ ਮਾਤਾ ਰਿਟਾਇਰਡ ਸਟੈਨੋ ਟਾਈਪਿਸਟ ਐਜੂਕੇਸ਼ਨ ਡਿਪਾਰਟਮੈਂਟ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਇੱਕ ਭਰਾ ਨੇ ਲੋ ਕੀਤੀ ਹੈ ਜੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਤੇ ਪਤਾ ਇਹਨਾਂ ਦਾ ਨਾਬਾ ਲੜਕਾ ਸੋਨਾ ਸੁਨੱਖਾ ਨਸ਼ਰਾਤ ਆ ਵਧੀਆ ਘਰ ਪਰਿਵਾਰ ਤੋਂ ਜੋਬ ਇਹਨਾਂ ਦਾ ਕੀਤਾ ਜੀ ਸ਼ਬਦ ਕੀਰਤਨ ਦਾ ਰਾਗੀ ਸਿੰਘ ਨੇ ਇਹ ਮੰਗ ਆ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਪੜੀ ਲਿਖੀ ਲੜਕੀ ਚਾਹੀਏ ਲੜਕੀ ਦੀ ਪੜ੍ਹਾਈ ਬੀਕਾਮ ਐਮ ਕਾਮ ਹੋਵੇ ਵੀ ਐਡ ਹੋਵੇ ਲੜਕੀ ਮਜਬੂਤ ਸੀ ਕਾਸ਼ਤੋ ਹੋਵੇ ਪਰਿਵਾਰ ਵੱਲੋਂ ਦੱਸਦੇ ਇਸ ਦੀ ਕੋਈ ਮੰਗ ਨਹੀਂ ਲੜਕੀ ਦਾ ਕੱਦ 5 ਫੁੱਟ 5 ਇੰਚ ਤੋਂ ਉੱਪਰ ਹੋਵੇ ਫੋਨ ਨੰਬਰ ਦਿੱਤੇ ਗਏ ਨੇ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਉਮਰ 32 ਸਾਲ ਕੱਦ 6 ਫੁੱਟ 3 ਇੰਚ ਗੋਤ ਸੇਖੂ ਕਾਸ਼ਤ ਜਰਸੀ ਦਾ ਪਤਾ ਮੋਹਾਲੀ ਜੱਦੀ ਪਿੰਡ ਬਰਨਾਲਾ ਪੜਾਈ ਬੀ ਡੀ ਐਸ ਲੜਕਾ ਕੈਨੇਡਾ ਪੀਅਰਾ ਪੇਪਰ ਮੈਰਿਜ ਕਰਵਾ ਕੇ ਕੈਨੇਡਾ ਗਿਆ ਸੀ 5 ਸਾਲਾਂ ਬਾਅਦ ਵਾਪਸ ਆਇਆ ਤੇ ਹੁਣ ਇੰਡੀਆ ਵਿੱਚ ਹੈ ਜੌਬ ਬਿਜ਼ਨਸ ਪ੍ਰਾਪਰਟੀ ਐਡਵਾਈਜ਼ਰ ਦੀ ਮੋਹਾਲੀ ਵਿੱਚ ਪਰਿਵਾਰ ਵਿੱਚ ਪਿਤਾ ਰਿਟਾਇਰ ਨੇ ਮਾਤਾ ਹਾਊਸ ਵਾਈਫ ਨੇ ਕੱਲਾ ਲੜਕਾ ਕੋਈ ਭੈਣ ਭਰਾ ਨਹੀਂ ਲੜਕੇ ਦੇ ਆਪਣੇ ਮਹਾਲੀ ਵਿੱਚ ਫਲੈਟ ਨੇ ਪਲਾਟ ਨੇ ਕੋਈ ਜਾਇਦਾਦ 4 ਕਰੋੜ ਦੀ ਹੈ ਲੜਕਾ ਸੋਹਣਾ ਸੁਨੱਖਾ ਨਸ਼ੇ ਤੋਂ ਰਹਿਤ ਆ ਮੰਗਾ ਇਹਨਾਂ ਨੂੰ ਵਧੀਆ ਘਰੇ ਨੂੰ ਪਰਿਵਾਰ ਤੋਂ ਸੋਹਣੀ ਸੁਨੱਖੀ ਸੰਸਕਾਰੀ ਘਰ ਵਾਰਸ ਮਹਾਲਣ ਵਾਲੀ ਲੜਕੀ ਚਾਹੀਦੀ ਹੈ ਲੜਕੀ ਜਰਸੀਕ ਪਰਿਵਾਰ ਤੋਂ ਹੋਵੇ ਕੱਦ 5 ਫੁੱਟ 7 ਇੰਚ ਤੋਂ ਉੱਪਰ ਹੋਵੇ ਆਮੇ ਲੜਕੀ ਗਰੀਬ ਪਰਿਵਾਰ ਤੋਂ ਹੋਵੇ ਬਿਆ ਸਿੰਪਲ ਕਰਨਾ ਕੋਈ ਦੱਸ ਦੇ ਇਸ ਦੀ ਮੰਗ ਨਹੀਂ ਮਹਾਲੀ ਤੇ ਨੇੜੇ ਦੇ 50 ਕਿਲੋਮੀਟਰ ਤੱਕ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਮੈਰਿਜ ਬੀਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਫੋਨ ਨੰਬਰ ਦਿੱਤੇ ਨੇ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਰਸੀਕ ਢਾਲੀਵਾਲ ਲੜਕੀ ਉਮਰ 32 ਸਾਲ ਕੱਦ 5 ਫੁੱਟ 5 ਇੰਚ ਪੜਾਈ ਬੀਐਸਸੀ ਨਰਸਿੰਗ ਜ਼ిల్లా ਮੋਗਾ ਲੜਕੀ ਦਾ 1 ਸਾਲ ਦਾ ਕੈਨੇਡਾ ਦਾ ਵਿਸਟਰ ਵੀਜ਼ਾ ਲੜਕੀ ਇੱਕ ਵਾਰ ਕੈਨੇਡਾ ਜਾ ਕੇ ਆਈ ਹੈ ਹੁਣ ਪੰਜਾਬ ਵਿੱਚ ਹੈ ਲੜਕੀ ਦਾ ਭਰਾ ਕੈਨੇਡਾ ਵਿੱਚ ਪੀਆਰ ਆ ਮੈਰਿਡ ਆ ਪਿਤਾ ਗਵਰਨਮੈਂਟ ਜੌਬ ਤੋਂ ਰਿਟਾਇਰਮੈਂਟ ਨੇ ਮਾਤਾ ਪਿਤਾ ਦਾ ਕੈਨੇਡਾ ਦਾ ਸੁਪਰ ਵੀਜ਼ਾ ਇਹਨਾਂ ਨੂੰ ਕੈਨੇਡਾ ਪੀਆਰ ਲੜਕਾ ਚਾਹੀਦਾ ਫੋਨ ਨੰਬਰ ਦਿੱਤੇ ਗਏ ਨੇ ਜੀ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ ਜੁਲਾਈ 1994 ਕੱਦ 5 ਫੁੱਟ 6 ਇੰਚ ਕਾਸਟ ਸਿੱਖ ਰਾਜਪੂਤ ਅਠਾਰੜ ਪੜਾਈ ਬੀਐਸਸੀ ਨਰਸਿੰਗ ਇੰਡੀਆ ਤੋਂ 3 ਸਾਲ ਦਾ ਹੈਲਥ ਕੇਅਰ ਦਾ ਕੋਰਸ ਕੈਨੇਡਾ ਤੋਂ ਲੜਕੀ ਕੋਲ ਕੈਨੇਡਾ ਦਾ ਵਿਸਟਰ ਵੀਜ਼ਾ 2035 ਤੱਕ ਹੁਣ ਲੜਕੀ ਇੰਡੀਆ ਵਿੱਚ ਹੈ ਪਰਿਵਾਰ ਵਿੱਚ ਮਾਤਾ ਸਕੂਲ ਵਿੱਚੋਂ ਲੈਕਚਰਰ ਰਿਟਾਇਰ ਨੇ ਪਿਤਾ 2021 ਵਿੱਚ ਐਕਸਪਾਇਰ ਸੀ ਡਿਪਟੀ ਸਕੱਤਰ ਪੰਜਾਬ ਵਿਧਾਨ ਸਭਾ ਵਿੱਚ ਸਾਨੂੰ ਉਹ ਪਤਾ ਹੁਸ਼ਿਆਰਪੁਰਾ ਲੜਕੀ ਸੋਣੀ ਸੁਨੱਖੀ ਵਧੀਆ ਘਰ ਪਰਿਵਾਰ ਤੋਂ ਮੰਗੇ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣਾ ਸੁਨੱਖਾ ਪੜਿਆ ਲਿਖਿਆ ਲੜਕਾ ਚਾਹੀਦਾ ਸਿੱਖ ਰਾਜਪੂਤਣ ਠੌੜ ਕਾਸਟ ਦੇ ਲੜਕੇ ਨੂੰ ਪਹਿਲਾ ਕੈਨੇਡਾ ਤੋਂ ਲੜਕੇ ਨੂੰ ਪਹਿਲਾ ਜੇ ਇੰਡੀਆ ਤੋਂ ਹੋਵੇ ਤਾਂ ਵਧੀਆ ਬਿਜ਼ਨਸ ਜਾਂ ਸਰਕਾਰੀ ਨੌਕਰੀ ਤੇ ਹੋਵੇ ਅਮਰੀਕਾ ਲਾਈਨ ਵਿੱਚ ਹੋਵੇ ਫੋਨ ਨੰਬਰ ਦਿੱਤੇ ਗਏ ਨੇ ਜੀ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਲੜਕਾ ਕਟਿੰਗ ਵਾਲਾ ਹੋਵੇ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਹਰਪ੍ਰੀਤ ਗੋਤ ਘਾਰੂ ਕਾਸਟ ਐਸਟੀ ਬਾਲਮਿਕ ਜਨਮ 1995 ਕੱਦ 5 ਫੁੱਟ 8 ਇੰਚ ਪੜਾਈ ਕੰਪਿਊਟਰ ਪ੍ਰੋਗਰਾਮ ਇੰਡੀਆ ਦਾ ਪਤਾ ਹੁਸ਼ੈਨਪੁਰ ਪਰਿਵਾਰ ਦਾ ਗਰੀਸ ਵਿੱਚ ਗੈਸ ਸਟੇਸ਼ਨ ਬਿਜ਼ਨਸ ਆ ਇੱਕ ਪ੍ਰਾਜੂਐਸ ਵਿੱਚ ਆ ਲੜਕੀ ਕੈਨੇਡਾ ਪੀਆਰ ਆ 11 ਸਾਲ ਤੋਂ ਕੈਨੇਡਾ ਵਿੱਚ ਐ ਲੜਕੀ ਦੇ ਸਾਰੇ ਪਰਿਵਾਰ ਕੋਲ ਯੂਰਪ ਦੀ ਨੈਸ਼ਨੈਲਿਟੀ ਐ ਲੜਕੀ ਸੋਹਣੀ ਸੁਨੱਖੀ ਵਧੀਆ ਘਰ ਪਰਿਵਾਰ ਤੋਂ ਮੰਗ ਆ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵਧੀਆ ਪੜਿਆ ਲਿਖਿਆ ਸੋਹਣਾ ਸੁਨੱਖਾ ਕਟਿੰਗ ਵਾਲਾ ਲੜਕਾ ਚਾਹੀਦਾ ਐ ਲੜਕਾ ਕੈਨੇਡਾ ਪੀਅਰ ਜਾਂ ਫਿਰ ਵਰਕ ਪਰਮਿਟ ਤੇ ਹੋਵੇ ਇੰਡੀਆ ਵਾਲੇ ਇਹਨਾਂ ਨੂੰ ਸੰਪਰਕ ਨਾ ਕਰਨ ਜੀ ਐਸੀ ਕਾਸਟ ਵੀ ਐਸੀ ਕਾਸਟ ਨੂੰ ਪਹਿਲਾ ਲੜਕੇ ਦਾ ਕੱਦ 5 ਫੁੱਟ 10 ਇੰਚ ਤੋਂ ਉੱਪਰ ਹੋਵੇ ਫੋਨ ਨੰਬਰ ਦਿੱਤੇ ਗਏ ਨੇ ਤੁਸੀਂ ਵਿਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਰਸੀ ਇੱਕ ਸੋਣੀ ਸਨਖੀ ਲੜਕੀ ਜਨਮ 1992 ਕੱਦ 5 ਫੁੱਟ 6 ਇੰਚ ਗੋਤ ਸ਼ੀਨਾ ਪਤਾ ਨਿਊ ਚੰਡੀਗੜ੍ਹ ਪੜਾਈ ਪੋਸਟ ਗ੍ਰੈਜੂਏਟ ਐਮ ਇੰਗਲਿਸ਼ ਕਾਮ ਪ੍ਰੋਫੈਸਰ ਅਤੇ ਪੀ ਐਚ ਡੀ ਮੰਗੇ ਇਹਨਾਂ ਨੂੰ ਵਧੀਆ ਸੋਹਣਾ ਸੁਨੱਖਾ ਕਲੀਮ ਸੀ ਬ ਇਹਨਾਂ ਦੇ ਬਰਾਬਰ ਪੜਿਆ ਲਿਖਿਆ ਕਨੇਡਾ ਅਮਰੀਕਾ ਆਸਟ੍ਰੇਲੀਆ ਜੁਕੀ ਵਿੱਚ ਪੀਅਰ ਜਾਂ ਸਿਟੀਜ਼ਨ ਲੜਕਾ ਚਾਹੀਦਾ ਇਹਨਾਂ ਨੂੰ ਬਾਹਰਲੇ ਟਰੱਕ ਡਰਾਈਵਰ ਫੋਨ ਨਾ ਕਰਨ ਜੀ ਇਹਨਾਂ ਦੀ ਸਿਟੀ ਦੇ ਸੜ ਤੇ 70 ਕਿਲੋਮੀਟਰ ਦੇ ਏਰੀਆ ਨੂੰ ਪਹਿਲ ਆ ਫੋਨ ਨੰਬਰ ਤੇ ਵਟਸਐਪ ਨੰਬਰ ਦਿੱਤੇ ਗਏ ਨੇ ਤੁਸੀਂ ਵਿਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਹਿੰਦੂ ਜੱਟ ਲੜਕੀ ਜਨਮ 1996 ਕੱਦ 5 ਫੁੱਟ 4 ਇੰਚ ਪੜਾਈ ਬੀਐਸਸੀ ਨਰਸਿੰਗ ਲੜਕੀ ਕੈਨੇਡਾ ਪੀਆਰ ਐ ਜਾਬ ਆਰ ਰੈਂ ਜਿਸ ਚ ਨਰਸਾ ਹਸਪਤਾਲ ਵਿੱਚ ਜੋਬ ਕਰਦੀ ਹੈ ਲੜਕੀ ਦਾ ਸਾਰਾ ਪਰਿਵਾਰ ਸ਼ੁੱਧ ਵੈਸ਼ਨੂਆ ਕਾਸਟ ਜੱਟ ਪਿਤਾ ਬਿਜ਼ਨਸਮੈਨ ਤੇ ਖੇਤੀ ਕਰਦੇ ਨੇ ਜ਼ਿਲ੍ਹਾ ਗੁਰਦਾਸਪੁਰਾ ਮੰਗ ਹੈ ਨਾ ਨੂੰ ਲੜਕਾ ਸ਼ੁੱਧ ਵੈਸ਼ਨੂ ਪਰਿਵਾਰ ਤੋਂ ਚਾਹੀਦਾ ਲੜਕੇ ਨੇ ਘੱਟੋ ਘੱਟ ਬੀਏ ਕੀਤੀ ਹੋਵੇ ਤੇ ਵਧੀਆ ਨੌਕਰੀ ਤੇ ਹੋਵੇ ਲੜਕੇ ਕੋਲੇ ਵਧੀਆ ਜ਼ਮੀਨ ਹੋਵੇ ਲੜਕਾ ਕਟਿੰਗ ਵਾਲਾ ਹੋਵੇ ਤੇ ਕੈਨੇਡਾ ਵਿੱਚ ਪੀਆਰ ਜਾਂ ਕਿਸੇ ਵੀ ਸਟੇਟਸ ਤੇ ਹੋਵੇ ਲੜਕਾ شریف ਖਾਨਦਾਨ ਤੋਂ ਹੋਵੇ ਸਿਰਫ ਜੱਟ ਕਾਸਟ ਵਾਲੇ ਹੀ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਜੀ ਮੈਰिज ਵੀਰੋ ਪਰਿਵਾਰ ਨੂੰ ਫੋਨ ਨਾ ਕਰਨ ਜੀ ਫੋਨ ਨੰਬਰ ਦਿੱਤੇ ਗਏ ਨੇ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਪਤਾ ਜਲਾਲਾਬਾਦ ਕੱਦ 5 ਫੁੱਟ 2 ਇੰਚ ਜਨਮ 31/10/1998 ਪੜ੍ਹਾਈ ਪਲੱਸ 2 ਨਾਨ ਮੈਡੀਕਲ ਕੈਨੇਡੀਅਨ ਸਟੱਡੀ ਕੰਪਿਊਟਰ ਇੰਜੀਨੀਅਰਿੰਗ ਟੈਕਨੀਕਲ ਡਿਪਲੋਮਾ ਗੋਤਮਾਨ ਕਾਸਟ ਜੱਟ ਸਿੱਖ ਲਾਹੌਰੀਆ ਇੱਕ ਪ੍ਰਾ ਕੈਨੇਡਾ ਵਿੱਚ ਹੈ ਲੜਕੀ ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈ ਦੋਨੋਂ ਭੈਣ ਭਰਾ ਇਕੱਠੇ ਰਹਿੰਦੇ ਨੇ ਮੰਗ ਲੜਕਾ ਕੈਨੇਡਾ ਪੀਅਰ ਹੋਵੇ ਜ਼ਮੀਨ 5 ਤੋਂ 7 ਕਿੱਲੇ ਹੋਵੇ ਲੜਕਾ ਸਰਦਾਰ ਤੇ ਪੱਗ ਬੰਨਦਾ ਹੋਵੇ ਫੋਨ ਨੰਬਰ ਦਿੱਤੇ ਗਏ ਨੇ ਜੀ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਐਸਕਰ ਜਨਮਤਾਰ 11 1997 ਕਾਸਟ ਮਜਵੀ ਸੀ ਕੱਦ 5 ਫੁੱਟ 1 ਇੰਚ ਗੋਤ ਪੱਟੀ ਪੜ੍ਹਾਈ ਪਲੱਸ 2 ਨਰਸਿੰਗ ਐਨ ਐਮ ਫੈਸ਼ਨ ਡਿਜ਼ਾਈਨਰ ਬੁਟੀਕ ਇੱਕ ਪ੍ਰਾਇਮੈਰਿਡ ਏਰੀਆ ਬਠਿੰਡਾ ਮੰਗ ਹੈ ਇਹਨਾਂ ਨੂੰ ਮਜਵੀ ਸੀ ਕਾਸ਼ ਦਾ ਸਰਕਾਰੀ ਜੋਬ ਕਰਦਾ ਲੜਕਾ ਚਾਹੀਦਾ ਚਾਹੇ ਲੜਕਾ ਆਰਮੀ ਚ ਹੋਵੇ ਚਾਹੇ ਕਿੰਨੀ ਵੀ ਉਮਰ ਦਾ ਹੋਵੇ ਚਾਹੇ ਸੋਨਾ ਵੀ ਨਾ ਹੋਵੇ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਜੀ ਫੋਨ ਨੰਬਰ ਦਿੱਤੇ ਗਏ ਨੇ ਜੀ ਤੁਸੀਂ ਵਿਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ 1995 ਕੱਦ 5 ਫੁੱਟ 2 ਇੰਚ ਕਾਸਟ ਜਰਸੀ ਪੜਾਈ ਡਿਗਰੀ ਬੀਐਸਸੀ ਨਰਸਿੰਗ ਦੀ 2 ਪੀਜੀ ਡਿਪਲੋਮਾ ਜੋਬ ਆਰਗੇਨਿਸਟਰ ਨਰਸਾ ਹਸਪੀਟਲ ਕੈਨੇਡਾ ਵਿੱਚ ਪਰਿਵਾਰ ਵਿੱਚ ਮਾਤਾ ਪਿਤਾ ਤੇ ਲੜਕੀ ਦੀ ਇੱਕ ਭੈਣ ਤੇ ਇੱਕ ਭਰਾ ਵੀ ਕੈਨੇਡਾ ਪੀਅਰ ਨੇ ਇੰਡੀਆ ਦਾ ਪਤਾ ਤਰਨਤਨ ਸਾਹਿਬਾ ਲੜਕੀ ਕੈਨੇਡਾ ਪੀਅਰ ਆ ਲੜਕੀ ਸੋਹਣੀ ਸੁਨੱਖੀ ਆ ਵਧੀਆ ਘਰ ਪਰਿਵਾਰ ਤੋਂ ਆ ਮੰਗ ਆ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਕੈਨੇਡਾ ਪੀਅਰ ਜਾਂ ਫਿਰ ਵਰਕ ਪਰਮਿਟ ਤੇ ਲੜਕਾ ਚਾਹੀਦਾ ਜੀ ਜੇ ਲੜਕਾ ਕੈਨੇਡਾ ਤੋਂ ਹੋਵੇ ਤਾਂ ਜ਼ਮੀਨ 12 ਕਿੱਲੇ ਹੋਵੇ ਜੇ ਪੰਜਾਬ ਤੋਂ ਹੋਵੇ ਤਾਂ ਜ਼ਮੀਨ 15 ਕਿੱਲੇ ਤੋਂ ਘੱਟ ਨਾ ਹੋਵੇ ਲੜਕਾ ਸੋਨਾ ਸੁਨੱਖਾ ਨਸ਼ੇ ਤੋਂ ਰਹਿਤ ਆ ਜੀ ਲੜਕਾ ਜਰਸੀਖ ਪਰਿਵਾਰ ਤੋਂ ਹੀ ਹੋਵੇ ਫੋਨ ਨੰਬਰ ਦਿੱਤੇ ਗਏ ਨੇ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ 1995 ਕੱਦ 5 ਫੁੱਟ 5 ਇੰਚ ਗੋਤ ਸਿੱਧੂ ਬਰਾੜ ਡਿਪਲੋਮਾ ਹਸਪੀਟੈਲਿਟੀ ਸਿੰਗਾਪੁਰ ਤੋਂ ਅਤੇ ਬਿਜ਼ਨਸ ਸਟੱਡੀ ਸਾਈਪ੍ਰਸ ਪਿਛਲੇ 6 ਸਾਲਾਂ ਤੋਂ ਪਿਤਾ ਚੰਡੀਗੜ੍ਹ ਸਿਟੀ ਪਿੰਜੋਰਾ ਪਰਿਵਾਰ ਵਿੱਚ ਪਿਤਾ ਜੌਬ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਇੱਕ ਭੈਣ ਕੈਨੇਡਾ ਵਿੱਚ ਐ ਭਰਾ ਕੋਈ ਨਹੀਂ ਐ ਜਿਵੇਂ ਢਾਈ ਕਿੱਲੇ ਵਧੀਆ ਘਰ ਪਰਿਵਾਰ ਐ ਲੜਕੀ ਸੋਹਣੀ ਸੁਨੱਖੀ ਆ ਲੜਕੀ ਸਾਈਪ੍ਰਸ ਵਿੱਚ ਆ ਮੰਗ ਆ ਨਾ ਨੂੰ ਵਧੀਆ ਪਰਿਵਾਰ ਤੋਂ ਵਧੀਆ ਪੜਿਆ ਲਿਖਿਆ ਸੋਹਣਾ ਸੁਨੱਖਾ ਸਰਦਾਰ ਲੜਕਾ ਚਾਹੀਦਾ ਲੜਕਾ ਨਸ਼ੇ ਤੋਂ ਰਹਿਤ ਹੋਵੇ ਲੜਕਾ ਜੱਟ ਸਿੱਖ ਕਾਸ਼ਤ ਤੋਂ ਹੋਵੇ ਕੈਨੇਡਾ ਪੀਆਰ ਜਾਂ ਫਿਰ ਜਰਮਨੀ ਪੀਆਰ ਲੜਕੇ ਨੂੰ ਪਹਿਲ ਐ ਜੇ ਲੜਕਾ ਇੰਡੀਆ ਤੋਂ ਹੋਵੇ ਤਾਂ 5-6 ਕਿੱਲੇ ਜ਼ਮੀਨ ਹੋਵੇ ਵਧੀਆ ਬਿਜ਼ਨਸ ਹੋਵੇ ਲੜਕਾ ਮੋਗਾ ਫਰੀਦਕੋਟ ਸ੍ਰੀ ਅ ਫੋਨ ਨੰਬਰ ਦਿੱਤੇ ਗਏ ਨੇ ਜੀ ਤੁਸੀਂ ਵਿਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਅਰਚਨਾ ਤੱਗੜ ਅਨਮੇੜੜ ਲੜਕੀ ਕੱਦ ਪੈਨਿਫਟ 2 ਇੰਚ ਜਨਮ 2/11/1992 ਜਨਮ ਦਾ ਸਮਾਂ 7:34 ਪੀਐਮ ਜਨਮ ਸਥਾਨ ਜਲੰਧਰ ਕਾਸਟ ਟੌਂਕ ਤੇ ਇੱਕ ਛੱਤਰਿਆ ਸ਼ਿਮਬਾ ਗੋਤ ਤੱਗੜ ਕਰੀਰ ਪੜਾਈ ਐਮਐਸਸੀ ਮੈਥਮੈਟਿਕਸ ਬੀਏ ਦਾ ਪਤਾ ਲਾਡੋ ਵਾਲੀ ਰੋਡ ਨੇੜੇ ਬੀਐਸਐਫ ਚੌਂਕ ਜਲੰਧਰ ਪਰਿਵਾਰ ਵਿੱਚ ਪਿਤਾ ਦੀ ਆਪਣੀ ਸ਼ਾਪ ਆ ਮਾਤਾ ਹਾਊਸ ਵਾਈਫ ਨੇ ਇੱਕ ਪ੍ਰਾ ਅਨਮੈਰਿਡ ਹੈ ਮੰਗ ਆ ਨਾ ਨੂੰ ਵਧੀਆ ਪਰਿਵਾਰ ਤੋਂ ਲੜਕਾ ਚਾਹੀਦਾ ਲੜਕੇ ਨੇ ਗ੍ਰੈਜੂਏਸ਼ਨ ਕੀਤੀ ਹੋਵੇ ਭਾਵੇਂ ਲੜਕਾ ਇੰਡੀਆ ਤੋਂ ਹੋਵੇ ਭਾਵੇਂ ਲੜਕਾ ਐਨ ਆਰ ਆਈ ਹੋਵੇ ਲੜਕਾ ਜਲੰਧਰ ਲੁਧਿਆਣਾ ਹੁਸ਼ਿਆਰਪੁਰ ਤੋਂ ਹੋਵੇ ਹੋਰ ਸੰਪਰਕ ਨਾ ਕਰਨ ਜੀ ਲੜਕਾ ਸਿੱਬੇ ਕਾਸ਼ ਤੋਂ ਹੀ ਹੋਵੇ ਫੋਨ ਨੰਬਰ ਦਿੱਤੇ ਗਏ ਨੇ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ ਅਕਤੂਬਰ 2003 ਕਾਸ ਰਾਮਦਾਸੀ ਸਿੱਖ ਕੱਦ 5 ਫੁੱਟ 5 ਇੰਚ ਪੜਾਈ ਜੀ ਐਨ ਐਮ ਪਾਸ ਪੋਸਟ ਬੇਸਿਕ ਕਰਨ ਦੀ ਤਿਆਰੀ ਆ ਪਰਿਵਾਰ ਵਿੱਚ ਮਾਤਾ ਪਿਤਾ ਨੇ ਦੋ ਭਰਾ ਨੇ ਪਤਾ ਹੁਸ਼ਿਆਰਪੁਰਾ ਲੜਕੀ ਸੁਣੀ ਸੁਣਖੀ ਵਧੀਆ ਘਰ ਪਰਿਵਾਰ ਤੋਂ ਹਾਂ ਮੰਗਾ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਨਾ ਸੁਣਖਾ ਲੜਕਾ ਚਾਹੀਦਾ ਲੜਕਾ ਕੈਨੇਡਾ ਜਾਂ ਆਸਟ੍ਰੇਲੀਆ ਪੀਅਰ ਹੋਵੇ ਲੜਕਾ ਨਸ਼ਾ ਰਹਿਤ ਹੋਵੇ ਦੁਆਬੇ ਏਰੀਆ ਨੂੰ ਪਹਿਲਾ ਮੈਰਿਜ ਵੀਰੋ ਪਰਿਵਾਰ ਨੂੰ ਫੋਨ ਨਾ ਕਰਨ ਜੀ ਫੋਨ ਨੰਬਰ ਦਿੱਤੇ ਆ ਤੁਸੀਂ ਵਿਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਵੈਸ਼ਨੂ ਲੜਕੀ ਜਨਮ 1993 ਕੱਦ 5 ਫੁੱਟ 1 ਇੰਚ ਕਾਸਟ ਜਰਸੀਕ ਗੋਤ ਬਰਾੜ ਪੜਾਈ ਬੀ ਟੈਕ ਸੀਐਸ ਹੁਣ ਐਮਬੀਏ ਯੂਨੀਵਰਸਿਟੀ ਵੈਨਕੂਵਰ ਤੋਂ ਕਰ ਰਹੀ ਆ ਲੜਕੀ ਦਾ ਪਰਿਵਾਰ ਯੂਐਸਏ ਪੀਆ ਹੈ ਇੱਕ ਪਹਿਣ ਇੱਕ ਭਰਾ ਨੇ ਜੱਦੀ ਸ਼ਹਿਰ ਫਰੀਦਕੋਟਾ ਲੜਕੀ ਕੈਨੇਡਾ ਵਰਕ ਪਰਮਿਟ ਤੇ ਆ ਅਤੇ ਯੂਐਸਏ ਦਾ 10 ਸਾਲ ਦਾ ਵਿਜ਼ਟਰ ਵੀਜ਼ਾ ਵੀ ਕੋਲ ਹੈ ਲੜਕੀ ਸੋਹਣੀ ਸੁਨੱਖੀ ਆ ਮੰਗਾਂ ਇਹਨਾਂ ਨੂੰ ਵਧੀਆ ਵੈਸ਼ਨੂ ਪੜਿਆ ਲਿਖਿਆ ਜ਼ਮੀਨ ਵਾਲਾ ਯੂਐਸਏ ਕੈਨੇਡਾ ਸਿਟੀਜ਼ਨ ਜਾਂ ਪੀਆਰਲ ਬੈਚ ਨੂੰ ਲੜਕਾ ਚਾਹੀਦਾ ਸਿਆਟਲ ਵੈਲਗੀਅਮ ਯੂਐਸਏ ਜਾਂ ਸਰੀ ਵੈਨਕੂਵਰ ਐਪਕਸਪੋਰਟ ਦੇ ਨੇੜੇ ਤੋਂ ਹੋਵੇ ਲੜਕਾ ਵਟਸਐਪ ਨੰਬਰ ਪਰਿਵਾਰ ਦੇ ਦਿੱਤੇ ਗਏ ਨੇ ਜੀ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਕਾਸਟ ਜੱਟਸੀ ਉਮਰ 30 ਸਾਲ ਕੱਦ 5 ਫੁੱਟ 7 ਇੰਚ ਗੋਤ ਸਰਾ ਪਤਾ ਸੰਗਰੂਰ ਪਰਿਵਾਰ ਵਿੱਚ ਇੱਕ ਭੈਣ ਤੇ ਇੱਕ ਭਰਾ ਵੀ ਪੰਜਾਬ ਪੁਲਿਸ ਵਿੱਚ ਹੈ ਜੋਬ ਲੜਕੇ ਪੰਜਾਬ ਪੁਲਿਸ ਵਿੱਚ ਸਬ ਇੰਸਪੈਕਟਰ ਹੈ ਜਮੀਨ 24 ਕਿੱਲੇ ਹੈ ਮੰਗ ਹਨ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਇਹਨਾਂ ਦੇ ਬਰਾਬਰ ਯੋਗਤਾ ਵਾਲਾ ਲੜਕਾ ਚਾਹੀਦਾ ਲੜਕਾ ਪੰਜਾਬ ਪੁਲਿਸ ਵਿੱਚ ਸਬ ਇੰਸਪੈਕਟਰ ਜਾਂ ਇਸ ਤੋਂ ਵੀ ਉੱਪਰ ਅਹੁਦੇ ਤੇ ਹੋਵੇ ਜਾਂ ਫਿਰ ਵਧੀਆ ਸਰਕਾਰੀ ਨੌਕਰੀ ਤੇ ਹੋਵੇ ਲੜਕਾ ਸੰਗਰੂਰ ਮਾਨਸਾ ਬਰਨਾਲਾ ਏਰੀਆ ਤੋਂ ਹੋਵੇ ਫੋਨ ਨੰਬਰ ਦਿੱਤੇ ਗਏ ਨੇ ਜੀ ਤੁਸੀਂ ਵਧੀਰੇ ਸਰਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ 6/11/2000 ਕੰਮੇ ਕੱਦ 5 ਫੁੱਟ 5 ਇੰਚ ਕਸ ਜੜਸੀ ਕੁੜਾਈ ਬੀਐਸਸੀ ਨਰਸਿੰਗ ਕੰਪਲੀਟ 2015 ਵਿੱਚ ਤੇ ਹੁਣ ਜਲੰਧਰ ਹਸਪਤਾਲ ਵਿੱਚ ਜੌਬ ਕਰਦੀ ਹੈ ਲੜਕੀ ਪਤਾ ਜ਼ਿਲ੍ਹਾ ਗੁਰਦਾਸਪੁਰਾ ਪਰਿਵਾਰ ਵਿੱਚ ਪਿਤਾ ਖੇਤੀਬਾੜੀ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਇੱਕ ਛੋਟਾ ਭਰਾ ਤੇ ਇੱਕ ਛੋਟੀ ਭੈਣ ਹੈ ਲੜਕੀ ਦਾ 6 ਮਹੀਨੇ ਤੋਂ ਤਲਾਕ ਹੋਇਆ ਵੇਖਸੂਰ ਹੈ ਲੜਕੀ ਸੋਹਣੀ ਸੁਨੱਖੀ ਹੈ ਮੰਗ ਹਨ ਨੂੰ ਵਧੀਆ ਖਾਨਦਾਨੀ ਪਰਿਵਾਰ ਤੋਂ ਸੋਹਣਾ ਸੁਨੱਖਾ ਨਸ਼ਾ ਰਹਿਤ ਲੜਕਾ ਚਾਹੀਦਾ ਲੜਕਾ ਆਸਟ੍ਰੇਲੀਆ ਯੂ ਐਸ ਤੋਂ ਨਿਊਜ਼ੀਲੈਂਡ ਪੀਅਰ ਹੋਵੇ ਲੜਕੇ ਨੂੰ ਲੜਕਾ ਸ੍ਰੀ ਅੰਮ੍ਰਿਤਸਰ ਸਾਹਿਬ ਜਲੰਧਰ ਗੁਰਦਾਸਪੁਰ ਤਰੰਤਨ ਸਾਹਿਬ ਤੋਂ ਹੋਵੇ ਇੰਡੀਆ ਵਾਲੇ ਇਹਨਾਂ ਨੂੰ ਸੰਪਰਕ ਨਾ ਕਰਨ ਜੀ ਫੋਨ ਨੰਬਰ ਦਿੱਤਾ ਗਿਆ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਅਨਮੈਰਿਡ ਲੜਕੀ ਜਨਮ 2 2 1983 ਪੜਾਈ ਐਮ ਏ ਐਮ ਏ ਇਅਰਡ ਕੱਦ 5 ਫੁੱਟ 5 ਇੰਚ ਰੰਗ ਸਾਫਾ ਕਾਸਟ ਐਸ ਸੀ ਪਿਤਾ ਦਾ ਗੋਤ ਜਨਾਗਲ ਮਾਤਾ ਦਾ ਗੋਤ ਮਾਨ ਪਰਿਵਾਰ ਵਿੱਚ ਮਾਤਾ ਪਿਤਾ ਨਹੀਂ ਹਨ ਦੋ ਭੈਣਾਂ ਨੇ ਇੱਕ ਭੈਣ ਮੈਰਿਡ ਹੈ ਕਾਜ ਵਿੱਚ ਲੈਕਚਰਰ ਹੈ ਇੱਕ ਭੈਣ ਮੈਂਟਲੀ ਥੋੜਾ ਬੀਕ ਨੇ ਇੱਕ ਭਰਾ ਅਨਮੈਰਿਡ ਹੈ ਜੌਬ ਕਰਦਾ ਹੈ ਪਤਾ ਹੁਸ਼ਿਆਰਪੁਰਾ ਲੜਕੀ ਦੀ ਸਾਰੀ ਫੈਮਿਲੀ ਸਤਸੰਗੀ ਵੈਸ਼ਨੂ ਆ ਲੜਕੀ ਸਰੀਰਕ ਤੌਰ ਤੇ ਥੋੜੀ ਭਾਰੀ ਹੈ ਮੰਗਾ ਇਹਨਾਂ ਨੂੰ ਵੈਸ਼ਨੂ ਪਰਿਵਾਰ ਤੋਂ ਲੜਕਾ ਚਾਹੀਦਾ ਐਸੀ ਕਾਸ਼ ਨੂੰ ਪਹਿਲ ਹੈ ਸਰੀਰਕ ਤੌਰ ਤੇ ਭਾਰੇ ਲੜਕੀ ਹੀ ਇਹਨਾਂ ਨੂੰ ਸੰਪਰਕ ਕਰਨ ਹੋਰ ਪਰਿਵਾਰ ਨੂੰ ਫੋਨ ਨਾ ਕਰਨ ਜੀ ਲੜਕਾ ਨਮਾਸ਼ਹਿਰ ਜਲੰਧਰ ਲੁਧਿਆਣਾ ਹੁਸ਼ਿਆਰਪੁਰ ਚੰਡੀਗੜ੍ਹ ਤੋਂ ਹੋਵੇ ਮਾਝਾ ਤੇ ਮਾਲਵਾ ਸੰਪਰਕ ਨਾ ਕਰਨ ਜੀ ਇਸ ਰਿਸ਼ਤੇ ਨਾਲ ਮੇਲ ਖਾਂਦੇ ਹੀ ਪਰਿਵਾਰ ਨੂੰ ਸੰਪਰਕ ਕਰਨਾ ਐਨਆਰਆਈ ਤੇ ਮੈਰिज ਬੀਰੋ ਪਰਿਵਾਰ ਨੂੰ ਫੋਨ ਨਾ ਕਰਨ ਜੀ ਫੋਨ ਨੰਬਰ ਦਿੱਤੇ ਗਏ ਨੇ ਤੁਸੀਂ ਵਿਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਕਾਸਟ ਵਿਦਾਸੀਆ ਸਿੱਖ ਜਨਮ 1991 ਕੱਦ 5 ਫੁੱਟ 5 ਇੰਚ ਪੜਾਈ ਐਮਏ ਐਮਏ ਪੜਾਈ ਐਮਏ ਬੀਐਡ ਐਂਟੀਟੀ ਜੋਬ ਪ੍ਰਾਈਵੇਟ ਟੀਚਰ ਦੀ ਪਰਿਵਾਰ ਵਿੱਚ ਮਾਤਾ ਹਾਊਸ ਵਾਈਫ ਨੇ ਇੱਕ ਭਰਾ ਪ੍ਰਾਈਵੇਟ ਜੋਬ ਕਰਦਾ ਦੋ ਭੈਣਾਂ ਮੈਰਿਡ ਨੇ ਜੁਕੇ ਵਿੱਚ ਸੈਟਲ ਨੇ ਪਤਾ ਲੁਧਿਆਣਾ ਲੜਕੀ ਸੋਹਣੀ ਸੁਨੱਖੀ ਆ ਮੰਗ ਆ ਇਹਨਾਂ ਨੂੰ ਰਵਿਦਾਸ ਸਿੰਘ ਪਰਿਵਾਰ ਤੋਂ ਵਧੀਆ ਪੜਿਆ ਲਿਖਿਆ ਕਿਸੇ ਵੀ ਗਵਰਨਮੈਂਟ ਜੋਬ ਤੇ ਲੜਕਾ ਚਾਹੀਦਾ ਲੜਕਾ ਆਰਮੀ ਜਾਂ ਪੁਲਿਸ ਵਿੱਚ ਵੀ ਹੋਵੇ ਲੁਧਿਆਣਾ ਜ਼ਿਲ੍ਹੇ ਨੂੰ ਪੈਲ ਆ ਫੋਨ ਨੰਬਰ ਦਿੱਤੇ ਗਏ ਨੇ ਜੀ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਗੁੱਤਪੰਧੇਰ ਜਨਮ 1990 ਕੱਦ 5 ਫੁੱਟ 6 ਇੰਚ ਕਾਰਸਟ ਜਰਸੀਕ ਤਹਿਸੀਲ ਪਹਿਲ ਜ਼ਿਲ੍ਹਾ ਲੁਧਿਆਣਾ ਪੜਾਈ ਐਮਸੀਏ ਇੰਡੀਆ ਤੋਂ ਆਈਟੀ ਪੋਸਟ ਗ੍ਰੈਜੂਏਟ ਡਿਪਲੋਮਾ ਕੈਨੇਡਾ ਤੋਂ ਇਹ ਆਈਟੀ ਕੰਪਨੀ ਆਫਿਸ ਵਿੱਚ ਵਧੀਆ ਜੌਬ ਕਰਦੇ ਨੇ ਲੜਕੀ ਕੈਨੇਡਾ ਪੀਆਰ ਹੈ ਕੈਨੇਡਾ ਬ੍ਰੈਮਟਨ ਰਹਿੰਦੀ ਹੈ ਲੜਕੀ ਦਾ ਇੱਕ ਭਰਾ ਕੈਨੇਡਾ ਵਿੱਚ ਪੀਆਰ ਹੈ ਮੈਰਿਡ ਹੈ ਲੜਕੀ ਬੇਕਸੂਰ ਥੋੜੇ ਸਮੇਂ ਤੋਂ ਤਲਾਕਸ਼ੂਦਾ ਕੋਈ ਬੱਚਾ ਨਹੀਂ ਮੰਗਾਨਾ ਨੂੰ ਕੈਨੇਡਾ ਪੀਆਰ ਜਾਂ ਸਿਟੀਜ਼ਨ ਲੜਕਾ ਚਾਹੀਦਾ ਜੀ ਲੜਕਾ ਨਸ਼ਾ ਰਹਿਤ ਹੋਵੇ ਕੇਵਲ ਲੁਧਿਆਣਾ ਜ਼ਿਲ੍ਹਾ ਜਾਂ ਨਾਲ ਲੱਗਦੇ ਇਲਾਕੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਇੰਡੀਆ ਵਾਲੇ ਇਹਨਾਂ ਨੂੰ ਸੰਪਰਕ ਨਾ ਕਰਨ ਜੀ ਮੈਰिज ਵੀਰੋ ਵੀ ਪਰਿਵਾਰ ਨੂੰ ਫੋਨ ਨਾ ਕਰਨ ਜੀ ਫੋਨ ਨੰਬਰ ਦਿੱਤੇ ਨੇ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਕਾਸ ਜਰਸੀ ਕੱਦ 5 ਫੁੱਟ 6 ਇੰਚ ਜਨਮ 1992 ਪੜਾਈ ਐਮਸੀਏ ਪਤਾ ਗੁਰਦਾਸਪੁਰ ਲੜਕੀ ਕੈਨੇਡਾ ਵਿੱਚ ਪੀਅਰ ਐ ਥੋੜੇ ਸਮੇਂ ਤੋਂ ਤਲਾਕਸ਼ੁਦਾ ਲੜਕੀ ਸੋਣੀ ਸੁਨੱਖੀ ਆ ਮੰਗ ਰਹੀ ਐ ਇਹਨਾਂ ਨੂੰ ਸੋਣਾ ਸੁਨੱਖਾ ਲੜਕਾ ਚਾਹੀਦਾ ਲੜਕਾ ਕੈਨੇਡਾ ਵਿੱਚ ਪੀਅਰ ਜਾਂ ਫਿਰ ਵਰਕ ਪਰਮਿਟ ਤੇ ਹੋਵੇ ਲੜਕਾ ਕੁਆਰਾ ਜਾਂ ਤਲਾਕਸ਼ੁਦਾ ਹੋਵੇ ਪਰ ਬਿਨਾ ਬੱਚੇ ਤੋਂ ਹੋਵੇ ਲੜਕਾ ਸਿਰਫ ਕੈਨੇਡਾ ਤੋਂ ਹੀ ਹੋਵੇ ਇੰਡੀਆ ਵਾਲੇ ਇਹਨਾਂ ਨੂੰ ਸੰਪਰਕ ਨਾ ਕਰਨ ਜੀ ਫੋਨ ਨੰਬਰ ਦਿੱਤੇ ਗਏ ਨੇ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ 1992 ਕੱਦ 5 ਫੁੱਟ 3 ਇੰਚ ਕਾਸ਼ੀ ਜਰਸੀ ਪੜਾਈ ਪਲੱਸ 2 ਮੈਡੀਕਲ ਪਲੱਸ 7 ਬੈਂਡ ਨੇ ਇੰਡੀਆ ਤੋਂ ਤੇ ਨਿਊਜ਼ੀਲੈਂਡ ਤੋਂ ਪੜਾਈ ਬੀਐਸਸੀ ਨਰਸਿੰਗ ਦੀ ਜੌਬ ਗਵਰਨਮੈਂਟ ਜਿਸਟਰ ਨਰਸ ਨਰਸਣੇ ਹੀ ਨਿਊਜ਼ੀਲੈਂਡ ਵਿੱਚ ਲੜਕੀ ਨਿਊਜ਼ੀਲੈਂਡ ਪੀਆਰ ਆ ਲੜਕੀ ਦੀ ਸਾਰੇ ਫੈਮਿਲੀ ਨਿਊਜ਼ੀਲੈਂਡ ਵਿੱਚ ਸੈਟਲ ਹੈ ਪਤਾ ਇੰਡੀਆ ਦਾ ਜਲੰਧਰ ਆ ਮੰਗ ਹੈ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵਧੀਆ ਪੜਿਆ ਲਿਖਿਆ ਜਰਸੀ ਕਾਸ਼ੀ ਦਾ ਲੜਕਾ ਚਾਹੀਦਾ ਹੈ ਲੜਕੇ ਦੀ ਉਮਰ 27 ਤੋਂ 33 ਸਾਲ ਦੇ ਵਿੱਚ ਹੋਵੇ ਨਿਊਜ਼ੀਲੈਂਡ ਤੋਂ ਲੜ ਚੈਂਡੀਆਂ ਤੋਂ ਹੋਵੇ ਤਾਂ ਵਧੀਆ ਜੌਬ ਜਾਂ ਬਿਜ਼ਨਸ ਕਰਦਾ ਹੋਵੇ ਲੜਕਾ ਸੋਹਣਾ ਸੁਨਖਾ ਹੋਵੇ ਪਰਿਵਾਰ ਦੇ ਵਟਸਐਪ ਨੰਬਰ ਦਿੱਤੇ ਗਏ ਨੇ ਜੀ ਤੁਸੀਂ ਵਿਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਉਮਰ 27 ਸਾਲ ਕਾਸ਼ ਸੈਣੀ ਗੋਤ ਬੋਲੇ ਕੱਦ 5 ਫੁੱਟ 3 ਇੰਚ ਪੜਾਈ ਬੀ ਐਸ ਸੀ ਨਰਸਿੰਗ ਦੀ ਪਰਿਵਾਰ ਵਿੱਚ ਪਿਤਾ ਪੰਜਾਬ ਪੁਲਿਸ ਵਿੱਚ ਨੇ ਮਾਤਾ ਹਾਊਸ ਵਾਈਫ ਨੇ ਇੱਕ ਪ੍ਰਾਜ ਯੂ ਐਸ اے ਵਿੱਚ ਆ ਪਤਾ ਹੁਸ਼ਿਆਰ ਪਰ ਲੜਕੀ ਸੋਹਣੀ ਸੁਨਖੀ ਆ ਥੋੜੇ ਸਮੇਂ ਤੋਂ ਤਲਾਕਸ਼ੂਦਾ ਕੋਈ ਬੱਚਾ ਨਹੀਂ ਆ ਮੰਗਾਨਾ ਨੂੰ ਵਧੀਆ ਪਰਿਵਾਰ ਤੋਂ ਲੜਕਾ ਚਾਹੀਦਾ ਲੜਕਾ ਕੈਨੇਡਾ ਯੂ ਐਸ ਏ ਨਿਊਜ਼ੀਲੈਂਡ ਜੁਕੇ ਆਸਟ੍ਰੇਲੀਆ ਜਰਮਨੀ ਤੋਂ ਲੜਕੇ ਨੂੰ ਪਹਿਲ ਆ ਜੇ ਲੜਕਾ ਇੰਡੀਆ ਤੋਂ ਹੋਵੇ ਤਾਂ ਵਧੀਆ ਬਿਜ਼ਨਸ ਜਾਂ ਫਿਰ ਵਧੀਆ ਕੋਈ ਗਵਰਨਮੈਂਟ ਜੌਬ ਹੋਵੇ ਵਧੀਆ ਪਰਿਵਾਰ ਤੋਂ ਹੋਵੇ ਇਹਨਾਂ ਨੂੰ ਸੈਣੀ ਜੱਟ ਲਵਾਨਾ ਕਾਸ਼ ਦੇ ਸੰਪਰਕ ਕਰ ਸਕਦੇ ਨੇ ਫੋਨ ਨੰਬਰ ਦਿੱਤੇ ਗਏ ਨੇ ਜੀ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਗੋਤ ਢਿੱਲੋਂ ਜਨਮ 19 9 1988 ਪੜ੍ਹਾਈ ਐਮਏ ਪੋਲ ਸਾਇੰਸ ਕੱਦ 5 ਫੁੱਟ 5 ਇੰਚ ਪਿਤਾ ਐਲ ਢਿੱਲੋਂ ਮਾਤਾ ਐਸ ਢਿੱਲੋਂ ਕਾਸਟ ਜਰਸੀ ਇਕੱਲੀ ਲੜਕੀ ਆ ਕੋਈ ਭੈਣ ਭਰਾ ਨਹੀਂ ਜ਼ਮੀਨ 15 ਕਿੱਲੇ ਆ 4 ਪਲਾਟ ਨੇ ਪਤਾ ਜਲੰਧਰ ਆ ਮੰਗ ਆ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਐਨ ਆਰ ਆਈ ਲੜਕੇ ਦਾ ਰਿਸ਼ਤਾ ਚਾਹੀਦਾ ਲੜਕਾ ਕੈਨੇਡਾ ਜਾਂ ਯੂ ਐਸ اے ਪੀਅਰ ਹੋਵੇ ਇਹਨਾਂ ਨੂੰ ਜਲੰਧਰ ਕਪੂਠਲਾ ਹੁਸ਼ਿਆਰਪੁਰ ਵਾਲੇ ਸੰਪਰਕ ਕਰ ਸਕਦੇ ਨੇ ਫੋਨ ਨੰਬਰ ਦਿੱਤੇ ਗਏ ਨੇ ਜੀ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ 1992 ਕੱਦ 5 ਫੁੱਟ 3 ਇੰਚ ਕਾਸਟ ਸਿੱਖ ਐਸੀ ਪਤਾ ਪਟਿਆਲਾ ਪੜਾਈ ਸਿੰਪਲ ਗ੍ਰੈਜੂਏਸ਼ਨ ਪਲੱਸ 10 ਜੋਬ ਗਵਰਨਮੈਂਟ ਏਮਪਲੋਏ ਇਨ ਐਕਸਾਈਜ਼ ਡਿਪਾਰਟਮੈਂਟ ਵਿੱਚ ਇਹ 2016 ਤੋਂ ਕੰਮ ਕਰ ਰਹੇ ਨੇ ਸੈਲਰੀ 60000 ਮਹੀਨੇ ਦੀ ਲੜਕੀ ਸੋਹਣੀ ਸੁਨੱਖੀ ਹੈ ਤੇ ਰੰਗ ਸਾਫ ਹੈ ਮੰਗ ਹੈ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵਧੀਆ ਪੜਿਆ ਲਿਖਿਆ ਲੜਕਾ ਚਾਹੀਦਾ ਲੜਕਾ ਪਾਵੇਂ ਸਰਦਾਰ ਹੋਵੇ ਜਾਂ ਕਟਿੰਗ ਵਾਲਾ ਹੋਵੇ ਲੜਕਾ ਪਟਿਆਲੇ ਤੋਂ ਹੀ ਹੋਵੇ ਤੇ ਗਵਰਨਮੈਂਟ ਜੋਬ ਕਰਦਾ ਹੋਵੇ ਇਹਨਾਂ ਨੂੰ ਸਿੱਖ ਰਾਜਪੂਤ ਜਾਂ ਰਵੀਦਾਸ ਸਿੱਕਾਸਟ ਵਾਲੇ ਸੰਪਰਕ ਕਰ ਸਕਦੇ ਨੇ ਜੀ ਫੋਨ ਨੰਬਰ ਦਿੱਤੇ ਗਏ ਨੇ ਤੁਸੀਂ ਵਿਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ 21200 ਕੱਦ 5 ਫੁੱਟ 6 ਇੰਚ ਕਾਸਟ ਜਰਸੀ ਪੜਾਈ ਬੈਚਲਰ ਆਫ ਆਰਟਸ ਅਤੇ ਮਾਸਟਰ ਆਫ ਸਾਇੰਸ ਪਰਿਵਾਰ ਵਿੱਚ ਪਿਤਾ ਖੇਤੀਬਾੜੀ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਇੱਕ ਪ੍ਰਾ ਕੈਨੇਡਾ ਵਿੱਚ ਮੈਰਿਡ ਹੈ ਲੜਕੀ ਸੋਹਣੀ ਸੁਨੱਖੀ ਆ ਪਤਾ ਲੁਧਿਆਣਾ ਮਾਂਗਣਾ ਨੂੰ ਵਧੀਆ ਪਰਿਵਾਰ ਤੋਂ ਸੋਨਾ ਸੁਨੱਖਾ ਲੜਕਾ ਚਾਹੀਦਾ ਲੜਕਾ ਕੈਨੇਡਾ ਜਾਂ ਯੂ ਐਸ ਤੋਂ ਪੀਅਰ ਹੋਵੇ ਲੜਕੀ ਨੂੰ 8 ਤੋਂ 10 ਕਿੱਲੇ ਜ਼ਮੀਨ ਹੋਵੇ ਸਿਰਫ ਜਰਸੀ ਕਾਸਟ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ ਇਹਨਾਂ ਦੇ ਏਰੀਏ ਦੇ ਨੇੜੇ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਜੀ ਫੋਨ ਨੰਬਰ ਦਿੱਤੇ ਗਏ ਨੇ ਤੁਸੀਂ ਵਿਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ 25 12 2007 ਪਤਾ ਤੂਰੀ ਕਾਸ ਰਵਿਦਾਸ ਸਿੰਘ ਪੜ੍ਹਾਈ ਪਲੱਸ 2 ਕੰਪਿਊਟਰ ਕੋਰ 7 ਬੈਂਡ ਨੇ ਕੱਦ 5 ਫੁੱਟ 2 ਇੰਚਾ ਇੱਕ ਭੈਣ ਤੇ ਇੱਕ ਭਰਾ ਨੇ ਮੰਗ ਹਨ ਇਹਨਾਂ ਨੂੰ ਖਰਚਾ ਕਰਨ ਵਾਲਾ ਲੜਕਾ ਚਾਹੀਦਾ ਰਵਿਦਾਸ ਸਿੰਘ ਕਾਸ ਨੂੰ ਪਹਿਲ ਆ ਜੇ ਕਿਸੇ ਉਧਰ ਹੰਦਾ ਹੋਵੇ ਤਾਂ ਕੰਟਰੈਕਟ ਮੈਰਿਜ ਜੀ ਫੋਨ ਨੰਬਰ ਪਰਿਵਾਰ ਦੇ ਦਿੱਤੇ ਗਏ ਨੇ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਏਸ ਹਨ ਅੱਜ ਦੇ ਕੁਝ ਲੜਕੀਆਂ ਦੇ ਰਿਸ਼ਤੇ ਜੀ ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਵਟਸਐਪ ਨੰਬਰ ਉੱਪਰ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਐਡ ਦੀ ਫੀਸ ਇੱਕ ਵਾਰ ਲਈ ਜਾਂਦੀ ਹੈ ਤੇ ਐਡ ਪਾਉਣ ਤੋਂ ਪਹਿਲਾਂ ਲਈ ਜਾਂਦੀ ਹੈ ਉਸ ਤੋਂ ਬਾਅਦ ਜਿੰਨਾ ਟਾਈਮ ਤੁਹਾਡਾ ਰਿਸ਼ਤਾ ਨਹੀਂ ਹੁੰਦਾ ਐਡ ਨੂੰ ਵਾਰ-ਵਾਰ ਲਗਾਇਆ ਜਾਂਦਾ ਹੈ ਜੇਕਰ ਤੁਸੀਂ ਵੀ ਐਡ ਲਗਾਉਣਾ ਚਾਹੁੰਦੇ ਹੋ ਤਾਂ ਸਾਡੇ WhatsApp ਨੰਬਰ ਉੱਪਰ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ ਤੇ ਸਾਡੇ ਸਾਰੇ ਰਿਸ਼ਤੇ ਪਰਿਵਾਰ ਦੇ ਨੰਬਰ ਸਮੇਤ ਹੁੰਦੇ ਨੇ ਤੁਹਾਨੂੰ ਜੋ ਵੀ ਰਿਸ਼ਤਾ ਪਸੰਦ ਆਉਂਦਾ ਤੁਸੀਂ ਸਿੱਧੇ ਨੰਬਰ ਰਾਹੀਂ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਮਿਲਦੇ ਹਾਂ ਜੀ ਅਗਲੀ ਨਵੀਂ ਵੀਡੀਓ ਦੇ ਨਾਲ ਜਦ ਤੱਕ ਲਈ ਧੰਨਵਾਦ